ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ। ਹਰ ਵੇਖੈ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਲਾਮ ਦਾ ਅੰਤਰੀਵ ਭਾਵ ਹੈ ਕਿ ਜਦੋਂ ਜੀਵ ਨਾਮ ਜਪਣ ਦੇ ਪ੍ਰਵਿਰਤੀ ਕਰਮ ਵਿੱਚ ਲੱਗ ਗਿਆ, ਫਿਰ ਰੱਬੀ ਬਖਸ਼ਿਸ਼ ਨਾਲ ਗੁਰੂ ਜੀ ਦਾ ਮਿਲਾਪ ਹੁੰਦਾ ਹੈ। ਗੁਰੂ ਮਿਲਾਪ ਕਾਰਨ ਪੈਦਾ ਹੋਈਆਂ ਤਬਦੀਲੀਆਂ ਇਹ ਹੁੰਦੀਆਂ ਹਨ ਕਿ ਜੀਵ ਰੱਬੀ ਅਦਬ ਵਿੱਚ ਜਿਉਂਦਿਆਂ ਹਉਮੈ ਦੀ ਮੈਲ ਉਤਾਰ ਲੈਂਦਾ ਹੈ। ਹਉਮੈ ਦੀ ਮੈਲ ਲੱਥ ਜਾਣ ਕਰਕੇ ਫਿਰ ਹਰ ਪਾਸੇ ਨਿਰੰਕਾਰ ਹੀ ਨਿਰੰਕਾਰ ਦਾ ਨਿਵਾਸ ਪ੍ਰਤੀਤ ਹੋਣ ਲੱਗ ਪੈਂਦਾ ਹੈ। ਧਰਮ ਦਾ ਅਸਲ ਮਕਸਦ ਹੀ ਇਹ ਹੈ, ਰੱਬੀ ਦੀਦਾਰ ਹੋ ਜਾਣ, ਸੋ ਉਹ ਪੂਰਾ ਹੋ ਜਾਂਦਾ ਹੈ। ਆਪਣੇ ਅੰਦਰ ਵੀ, ਦੂਜਿਆਂ ਦੇ ਅੰਦਰ ਵੀ ਫਿਰ ਇੱਕੋ ਹੀ ਦਿਸਦਾ ਹੈ।
ਬਾਲੜੀ ਉਮਰ ਹੋਣ ਕਾਰਨ ਹੁਣ ਤੱਕ ਹਰ ਕੋਈ ਦੂਸਰਾ ਇਸ ਨਾਲ ਨਿਰਬਾਹ ਕਰਦਾ ਆਇਆ ਸੀ। ਹਰ ਕਰਮ ਬੱਚਾ ਸਮਝ ਮਾਫ ਕਰਵਾਉਣ ਵਾਲੇ ਨੂੰ ਹੁਣ ਦੂਜਿਆਂ ਨਾਲ ਨਿਰਬਾਹ ਕਰਨਾ ਹੈ। ਨਿਰਬਾਹ ਦੇ ਰਸਤੇ ਵਿੱਚ ਵੱਡੀ ਰੁਕਾਵਟ ਹਉਮੈ ਬਣਦੀ ਹੈ। ਹਉਮੈ ਦਾ ਅਰਥ ਹੀ ਇਹੋ ਹੈ, ਆਪਣੀ ਹੋਂਦ ਦਾ ਅਹਿਸਾਸ। ਹਉਮੈ ਕਾਰਨ ਹੀ ਤਾਂ ਇਹ ਰੱਬ ਤੋਂ ਵਿਛੜਿਆ ਸੀ। ਜਿਹੜੀ ਹਉਮੈ ਰੱਬ ਤੋਂ ਵਿਛੋੜ ਸਕਦੀ ਹੈ, ਉਹ ਭਲਾ ਪਰਿਵਾਰ ਨਾਲ ਜਾਂ ਸੰਸਾਰ ਨਾਲ ਕਿਵੇਂ ਨਿਰਬਾਹ ਕਰਨ ਦੇ ਸਕਦੀ ਹੈ? ਮੈਂ ਜੋ ਕੁਝ ਕਰਦਾ ਹਾਂ, ਜਾਂ ਦੂਜੇ ਸ਼ਬਦਾਂ ਵਿੱਚ ਕਰਮਾਂ ਦਾ ਮਾਣ ਹੀ ਹਉਮੈ ਦੀ ਖੁਰਾਕ ਹੈ। ਅਸਲ ਵਿੱਚ ਕਰਮ ਅਤੇ ਹਉਮੈ ਦੀ ਬਹੁਤ ਗਹਿਰੀ ਨੇੜਤਾ ਹੈ। ਕਿਸੇ ਵੀ ਕਿਸਮ ਦਾ ਕੀਤਾ ਹੋਇਆ ਦਾਅਵਾ ਹਉਮੈ ਦੀ ਨੀਂਹ ਨੂੰ ਪੱਕਿਆਂ ਕਰਦਾ ਹੈ। ਉਹ ਦਾਅਵਾ ਭਾਵੇਂ ਧਾਰਮਿਕ ਕਿਰਿਆ ਦਾ ਵੀ ਕਿਉਂ ਨਾ ਹੋਵੇ। ਜਬ ਇਹ ਮਨ ਮਹਿ ਕਰਤ ਗੁਮਾਨਾ, ਤਬ ਇਹ ਬਾਵਰ ਫਿਰਤ ਬਿਗਾਨਾ। ਜਬ ਇਨ ਆਪਣੀ ਆਪਣੀ ਧਾਰੀ, ਤਬ ਇਸ ਕੋ ਹੈ ਮੁਸ਼ਕਲ ਭਾਰੀ। ਕਰਮ ਨੇ ਹੀ ਬਦਲ ਕੇ ਬਖਸ਼ਿਸ਼ ਦਾ ਰੂਪ ਵਟਾਉਣਾ ਹੈ। ਜੇਕਰ ਕਰਮ ਕਰਦਿਆਂ ਨਿਹਕਰਮੀ ਹੋਣ ਦੀ ਜਾਚ ਸਿੱਖ ਲਵੇ, ਤਾਂ ਫਿਰ ਉਹ ਕਿਸੇ ਕੰਮ ਨੂੰ ਇਹ ਨਹੀਂ ਕਹਿੰਦਾ ਕਿ ਇਹ ਮੈਂ ਕੀਤਾ ਹੈ, ਬਲਕਿ ਫਿਰ ਤਾਂ ਕਹੇਗਾ, ਕਾਠ ਕੀ ਪੁੱਤਰੀ ਕਹਾਂ ਕਰੈ ਬਪੁਰੀ, ਖਿਲਾਵਨ ਹਾਰੋ ਜਾਣੈ। ਚੰਗਿਆਂ ਕਰਮਾਂ ਦਾ ਸਦਕਾ ਜੀਵ ਰੱਬੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ, ਜਿਸ ਦਾ ਸਦਕਾ ਇਸ ਦੀ ਜੀਵਨ ਰੂਪ ਬੇੜੀ ਵਿੱਚ ਪਰਮੇਸ਼ਰ ਸਤਿਗੁਰੂ ਮਲਾਹ ਬਿਠਾ ਦਿੰਦਾ ਹੈ।
ਸਤਿਗੁਰੂ ਜੀ ਹਰ ਰੋਜ਼ ਪੈਰ ਪੈਰ ਤੇ ਅਗਵਾਈ ਕਰਦੇ ਰਹਿੰਦੇ ਹਨ ਕਿ ਕੀ ਕਰਨਾ ਹੈ ਅਤੇ ਕੀ ਨਹੀਂ ਕਰਨਾ। ਇਸ ਦੇ ਨਾਲ ਹੀ ਸਤਿਗੁਰੂ ਜੀ ਕਿਰਪਾ ਕਰਕੇ ਕਰਮਾਂ ਕਾਰਨ ਲੱਗਦੀ ਹਉਮੈ ਦੀ ਮੈਲ ਵੀ ਨਾਲੋਂ ਨਾਲ ਧੋਈ ਜਾਂਦੇ ਹਨ। ਅਸਲ ਵਿੱਚ ਹਉਮੈ ਦੀ ਮੈਲ ਕੋਈ ਆਮ ਮੈਲ ਵਰਗੀ ਨਹੀਂ ਹੁੰਦੀ। ਇਹ ਤਾਂ ਇਸ ਤਰ੍ਹਾਂ ਦੀ ਹੈ ਜਿਵੇਂ ਕਿਸੇ ਬਰਤਨ ਨੂੰ ਥਿੰਦਾ, ਭਾਵ ਘਿਓ ਆਦਿਕ ਦੀ ਮੈਲ ਲੱਗ ਜਾਏ, ਕਿਉਂਕਿ ਬਾਕੀ ਮੈਲ ਤਾਂ ਸੌਖਿਆਂ ਉਤਰ ਜਾਂਦੀ ਹੈ, ਪਰ ਥਿੰਦੇ ਦੀ ਮੈਲ ਬਹੁਤ ਔਖੀ ਉਤਰਦੀ ਹੈ। ਆਮ ਜ਼ਿੰਦਗੀ ਵਿੱਚ ਵੀ ਦੇਖਦੇ ਹਾਂ ਕਿ ਥਿੰਦੇ ਦੀ ਮੈਲ ਉਤਾਰਨ ਵਾਸਤੇ ਪਾਣੀ ਵੀ ਗਰਮ ਚਾਹੀਦਾ ਹੈ, ਸਾਬਣ ਵੀ ਚੰਗਾ ਹੋਵੇ ਤਾਂ ਕਿਧਰੇ ਜਾ ਕੇ ਇਹ ਮੈਲ ਉਤਰਦੀ ਹੈ। ਸਾਹਿਬਾਂ ਦੇ ਪਾਵਨ ਬਚਨ ਨੇ, ਅਹੰ ਬੁੱਧ ਮਨ ਪੂਰ ਥਿਦਾਈ, ਸਾਧ ਧੂਰ ਕਰ ਸ਼ੁੱਧ ਮੰਜਾਈ। ਹੰਕਾਰ ਕਦੇ ਨਿਰਬਾਹ ਨਹੀਂ ਕਰਨ ਦਿੰਦਾ। ਇਹ ਤਾਂ ਸਗੋਂ ਹਮੇਸ਼ਾ ਅਹਿਸਾਸ ਕਰਵਾਉਂਦਾ ਰਹਿੰਦਾ ਹੈ ਕਿ ਜੇਕਰ ਮੈਂ ਕੰਮ ਕਰਦਾ ਹਾਂ ਤਾਂ ਹੀ ਸਾਰਾ ਪਰਿਵਾਰ ਰੋਟੀ ਖਾਂਦਾ ਹੈ। ਇਹ ਸਾਰੇ ਪਰਿਵਾਰ ਦੇ ਜੀਅ ਮੇਰੇ ਆਸਰੇ ਹਨ, ਕਿਉਂਕਿ ਖੁਦ ਦਾ ਪਰਦਾ ਖੁਦਾ ਨਜ਼ਰ ਨਹੀਂ ਆਉਣ ਦਿੰਦਾ, ਜਿਸ ਕਰਕੇ ਆਪ ਹੀ ਰਿਜ਼ਕ ਦਾਤਾ ਸਮਝ ਬੈਠਦਾ ਹੈ ਆਪਣੇ ਆਪ ਨੂੰ। ਅਜਿਹੀ ਅਵਸਥਾ ਹੀ ਪਤੀ ਪਤਨੀ ਦੇ ਰਿਸ਼ਤੇ ਵਿੱਚ ਜ਼ਹਿਰ ਦਾ ਬੀਜ ਘੋਲਦੀ ਹੈ। ਜੇਕਰ ਇਹ ਅਹਿਸਾਸ ਹੋ ਜਾਵੇ ਕਿ ਪਰਿਵਾਰਕ ਕਾਰਜ ਤਾਂ ਅਸਲ ਵਿੱਚ ਇੱਕ ਟੀਮ ਵਰਕ, ਭਾਵ ਇਕੱਠਾ ਕੰਮ ਹੈ, ਇਸ ਵਿੱਚ ਕੋਈ ਥੋੜ੍ਹਾ ਕਰਦਾ, ਕੋਈ ਜ਼ਿਆਦਾ ਕਰਦਾ, ਤਾਂ ਹਰ ਇੱਕ ਦਾ ਨਿਰਬਾਹ ਹੋ ਸਕਦਾ, ਪਰ ਆਪਣੀ ਆਪਣੀ ਕਿਰਤ ਦਾ ਮਾਣ ਘਰ ਵਿੱਚ ਦੀਵਾਰਾਂ ਖੜ੍ਹੀਆਂ ਕਰਵਾ ਦਿੰਦਾ। ਹੈਰਾਨੀ ਦੀ ਗੱਲ ਹੈ ਕਿ ਜੋ ਕੁਝ ਮਾਪਿਆਂ ਨੇ ਇਸ ਨੂੰ ਪਾਲਣ ਲਈ ਕੀਤਾ, ਉਹ ਸਭ ਕੁਝ ਅੱਖੋਂ ਪਰੋਖੇ ਕਰਕੇ ਆਪਣੇ ਵੱਲੋਂ ਕੀਤੀ ਮਾਤਾ ਪਿਤਾ ਦੀ ਸੇਵਾ ਇੱਕ ਮਾਪਿਆਂ ਤੇ ਉਪਕਾਰ ਕੀਤਾ ਪ੍ਰਗਟ ਕਰਦਾ ਹੈ।
ਸਿੱਖ ਇਤਿਹਾਸ ਦੀਆਂ ਸਾਖੀਆਂ ਦੀ ਜੀਵ ਨੂੰ ਇਸ ਪਾਸੇ ਬਹੁਤ ਸੁੰਦਰ ਉਪਦੇਸ਼ ਕਰਦੀਆਂ ਨੇ। ਪਿੰਡ ਦਾ ਨਾਮ ਸੀ ਭਾਈ ਕੇ ਚੱਕ, ਇਲਾਕਾ ਸੀ ਮਾਲਵੇ ਦਾ। ਇੱਥੇ ਭਾਈ ਭਗਤੂ ਜੀ ਦੀ ਕੁੱਲ ਵਿੱਚੋਂ ਭਾਈ ਰਾਮ ਸਿੰਘ ਰਹਿੰਦਾ ਸੀ। ਪੁਰਾਣਾ ਬਜ਼ੁਰਗਾਂ ਦਾ ਸੰਬੰਧ ਗੁਰੂ ਨਾਲ ਚੱਲਿਆ ਆ ਰਿਹਾ ਸੀ। ਇੱਕ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਧਰੋਂ ਦੀ ਵਿਚਰੇ, ਤਦ ਇਸ ਨੇ ਘਰੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਸਤਿਗੁਰੂ ਜੀ ਨੂੰ ਘਰੇ ਸੱਦਿਆ। ਜਦੋਂ ਸਾਹਿਬ ਜੀ ਗਏ ਤਾਂ ਅੰਤਰਜਾਮੀ ਪਾਤਸ਼ਾਹ ਜੀ ਉਧਰੋਂ ਦੀ ਗਏ ਜਿੱਧਰੋਂ ਰਸਤੇ ਵਿੱਚ ਇੱਕ ਮਾਤਾ ਵੀ ਦਰਸ਼ਨਾਂ ਦੀ ਤਾਂਘ ਲਈ ਬੈਠੀ ਸੀ। ਭਾਵੇਂ ਰਾਮ ਸਿੰਘ ਕਹਿੰਦਾ ਰਿਹਾ, ਪਰ ਫਿਰ ਵੀ ਸਤਿਗੁਰੂ ਜੀ ਨੇ ਇਸ ਮਾਤਾ ਦੀ ਦਰਸ਼ਨ ਬਖਸ਼ ਕੇ ਪਿਆਸ ਬੁਝਾਈ। ਨਾਲ ਹੀ ਮਾਤਾ ਕੋਲੋਂ ਸੀਤਲ ਜਲ ਛਕਿਆ। ਭਾਈ ਰਾਮ ਸਿੰਘ ਦੇ ਘਰ ਪਹੁੰਚ ਕੇ ਵੀ ਸਾਹਿਬ ਜੀ ਦਾ ਆਸਣ ਚੁਬਾਰੇ ਵਿੱਚ ਕੀਤਾ ਹੋਇਆ ਸੀ, ਪਰ ਇੱਕੋ ਵਿਹੜੇ ਵਿੱਚ ਇੱਕ ਛੱਤ ਨੂੰ ਦੋ ਪੌੜੀਆਂ ਲੱਗੀਆਂ ਹੋਈਆਂ ਸਨ। ਸਾਹਿਬ ਜੀ ਇੱਕ ਪੌੜੀ ਰਾਹੀਂ ਚੁਬਾਰੇ ਵਿੱਚ ਬਿਰਾਜ ਗਏ। ਅਚਾਨਕ ਹੀ ਉਸ ਵਕਤ ਗੁਆਂਢੀਆਂ ਦਾ ਇੱਕ ਬੱਚਾ ਸਤਿਗੁਰੂ ਜੀ ਦੀ ਗੋਦ ਵਿੱਚ ਆ ਕੇ ਬਹਿ ਗਿਆ। ਸਾਹਿਬ ਜੀ ਪਿਆਰ ਕਰਦਿਆਂ ਕਰਦਿਆਂ ਅਸੀਸਾਂ ਵੀ ਬਖਸ਼ਿਸ਼ ਕਰੀ ਜਾਣ। ਭਾਈ ਰਾਮ ਸਿੰਘ ਸਭ ਕੁਝ ਦੇਖ ਦੇਖ ਕੇ ਬਹੁਤ ਖੁਸ਼ ਹੋਣ ਦੀ ਬਜਾਏ ਦੁਖੀ ਹੋ ਰਿਹਾ ਸੀ। ਅਖੀਰ ਬੇਨਤੀ ਕਰਨ ਲੱਗਾ ਕਿ ਕਿਰਪਾ ਕਰਕੇ ਪ੍ਰਸ਼ਾਦਾ ਛਕੋ, ਤਿਆਰ ਹੈ। ਪਰ ਸਤਿਗੁਰੂ ਜੀ ਨੇ ਮਨਾ ਕਰ ਦਿੱਤਾ। ਭਾਈ ਰਾਮ ਸਿੰਘ ਜੀ ਹੈਰਾਨ ਹੋ ਗਏ ਕਿ ਇਹ ਕਿਵੇਂ ਹੋ ਸਕਦਾ ਹੈ। ਪ੍ਰਸ਼ਾਦਾ ਪਾਣੀ ਤਿਆਰ ਕੀਤਾ ਗਿਆ। ਆਪ ਜੀ ਨੇ ਹੀ ਰਹਿਮਤ ਕਰਕੇ ਦਾਸਰਿਆਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਸੀ, ਪਰ ਹੁਣ ਅਚਾਨਕ ਇਹ ਸਭ ਕੁਝ ਕਿਵੇਂ ਹੋ ਗਿਆ? ਤਾਂ ਸਤਿਗੁਰੂ ਜੀ ਨੇ ਆਖਿਆ ਕਿ ਭਾਈ, ਪ੍ਰਸ਼ਾਦਾ ਵੀ ਤਿਆਰ ਹੈ, ਅਸੀਂ ਵੀ ਤਿਆਰ ਹਾਂ, ਪਰ ਛਕਾਉਣ ਵਾਲਾ ਹੀ ਤਿਆਰ ਨਹੀਂ। ਭਾਈ ਰਾਮ ਸਿੰਘ ਕਹਿਣ ਲੱਗਾ ਕਿ ਸਤਿਗੁਰੂ ਜੀ, ਮੈਂ ਤਾਂ ਸਗੋਂ ਬੇਨਤੀਆਂ ਕਰਦਾ ਹਾਂ। ਤਾਂ ਗਰੀਬ ਨਿਵਾਜ ਨੇ ਆਖਿਆ ਸੀ ਕਿ ਭਾਈ, ਜਿਸ ਮਾਤਾ ਕੋਲੋਂ ਮੈਂ ਜਲ ਛਕ ਕੇ ਆਇਆ ਹਾਂ, ਉਹ ਕੌਣ ਸੀ? ਕਹਿਣ ਲੱਗਾ, ਪਾਤਸ਼ਾਹ ਜੀ, ਅਸਲ ਵਿੱਚ ਉਹ ਮੇਰੀ ਮਾਤਾ ਸੀ। ਦੂਜਾ, ਇਸ ਇੱਕੋ ਵਿਹੜੇ ਵਿੱਚ ਇੱਕ ਛੱਤ ਨੂੰ ਦੋ ਪੌੜੀਆਂ ਕਿਉਂ ਹਨ? ਤਦ ਫਿਰ ਬੇਨਤੀ ਕੀਤੀ ਕਿ ਇਹ ਨਾਲ ਮੇਰਾ ਭਰਾ ਹੀ ਹੈ, ਪਰ ਮੇਰੇ ਵਿਚਾਰਾਂ ਦੀ ਸਾਂਝ ਨਹੀਂ ਰਲਦੀ। ਤਦ ਸਾਹਿਬ ਆਖਣ ਲੱਗੇ ਕਿ ਇਹ ਬੱਚਾ ਜਿਹੜਾ ਸਾਡੀ ਗੋਦ ਵਿੱਚ ਸੀ, ਜਿਸ ਨੂੰ ਦੇਖ ਦੇਖ ਕੇ ਤੇਰਾ ਮਨ ਸੁਖੀ ਹੋਣ ਦੀ ਬਜਾਏ ਦੁਖੀ ਹੋ ਰਿਹਾ ਸੀ, ਇਹ ਕੌਣ ਸੀ? ਫਿਰ ਭਾਈ ਰਾਮ ਸਿੰਘ ਨੇ ਕਿਹਾ ਕਿ ਇਹ ਸਾਡੇ ਗੁਆਂਢੀਆਂ ਦਾ ਬੱਚਾ ਸੀ, ਪਰ ਇਹਨਾਂ ਨਾਲ ਸਾਡੀ ਬਣਦੀ ਨਹੀਂ, ਪਰ ਤੁਸੀਂ ਪ੍ਰਸ਼ਾਦਾ ਪਾਣੀ ਛਕੋ ਜੀ। ਮਿਹਰਾਂ ਦੇ ਸਾਈਂ ਨੇ ਕਿਹਾ ਸੀ ਕਿ ਤਦ ਹੀ ਤਾਂ ਅਸੀਂ ਕਿਹਾ ਕਿ ਪ੍ਰਸ਼ਾਦਾ ਨਹੀਂ ਛਕਣਾ, ਕਿਉਂਕਿ ਜਿਸ ਦੀ ਜਨਮ ਦੇ ਕੇ ਪਾਲਣ ਵਾਲੀ ਮਾਤਾ ਨਾਲ ਨਹੀਂ ਬਣੀ, ਬਰਾਬਰ ਦੇ ਭਰਾ ਨਾਲ ਨਹੀਂ ਬਣੀ, ਫਿਰ ਗੁਆਂਢੀਆਂ ਨਾਲ ਵੀ ਨਹੀਂ ਬਣੀ, ਫਿਰ ਉਸ ਦੀ ਸਾਡੇ ਨਾਲ ਵੀ ਨਹੀਂ ਬਣਨੀ। ਇਸ ਲਈ ਇੱਥੇ ਹੀ ਬਸ ਕਰਦੇ ਹਾਂ। ਭਾਈ ਰਾਮ ਸਿੰਘ ਦੀਆਂ ਅੱਖਾਂ ਖੁੱਲ੍ਹ ਗਈਆਂ। ਸਾਹਿਬ ਜੀ ਕੋਲੋਂ ਖਿਮਾ ਮੰਗਣ ਲੱਗਾ। ਤਾਂ ਸਤਿਗੁਰੂ ਜੀ ਨੇ ਆਖਿਆ ਕਿ ਖਿਮਾ ਮੇਰੇ ਕੋਲੋਂ ਮੰਗਣ ਦੀ ਥਾਂ ਇਹਨਾਂ ਕੋਲੋਂ ਹੀ ਮੰਗ। ਪਹਿਲਾਂ ਮਾਤਾ ਜੀ ਨੂੰ ਬੁਲਾ, ਜਿਸ ਮਾਤਾ ਨੇ ਤੈਨੂੰ ਜਨਮ ਦਿੱਤਾ, ਤੈਨੂੰ ਪਾਲਿਆ ਪਲੋਸਿਆ, ਫਿਰ ਭਰਾ ਨੂੰ ਅਤੇ ਨਾਲ ਹੀ ਗੁਆਂਢੀਆਂ ਨੂੰ ਬੁਲਾ, ਆਪਾਂ ਰਲ ਕੇ ਪ੍ਰਸ਼ਾਦਾ ਛਕੀਏ। ਭਾਈ ਰਾਮ ਸਿੰਘ ਜੀ ਨੇ ਅਜਿਹਾ ਹੀ ਕੀਤਾ। ਇਹਨਾਂ ਇਤਿਹਾਸਕ ਪੰਨਿਆਂ ਤੇ ਉੱਕਰੇ ਅੱਖਰਾਂ ਦਾ ਅਰਥ ਹੈ ਕਿ ਨਿਰਬਾਹ ਗੁਰੂ ਨਾਲ ਵੀ, ਰੱਬ ਨਾਲ ਵੀ, ਸਮਾਜ ਨਾਲ ਵੀ, ਪਰਿਵਾਰ ਨਾਲ ਵੀ ਉਹ ਕਰ ਸਕਦਾ ਹੈ ਜਿਹੜਾ ਹੰਕਾਰੀ ਨਹੀਂ ਬਲਕਿ ਆਗਿਆਕਾਰੀ ਹੋਵੇ।
ਇੱਕ ਵਿਦਵਾਨ ਪੁਰਸ਼ ਦਾ ਬਚਨ ਹੈ ਕਿ ਪਰਮੇਸ਼ਰ ਦੇ ਬਚਨਾਂ ਨਾਲ ਸਾਰੀ ਸ੍ਰਿਸ਼ਟੀ ਬਣੀ। ਫਿਰ ਰੱਬ ਨੇ ਦਰਬਾਰ ਲਗਾਇਆ ਅਤੇ ਭਰੇ ਦਰਬਾਰ ਵਿੱਚ ਹਰ ਇੱਕ ਨੂੰ ਆਪੋ ਆਪਣੇ ਵਿਚਾਰ ਪ੍ਰਗਟ ਕਰਨ ਲਈ ਕਿਹਾ। ਹਰ ਇੱਕ ਨੇ ਅਜਿਹਾ ਹੀ ਕੀਤਾ, ਆਪੋ ਆਪਣੀ ਬੋਲੀ ਵਿੱਚ ਆਪਣੇ ਵਿਚਾਰ ਪ੍ਰਗਟ ਕੀਤੇ। ਪਰ ਇਸ ਸਾਰੇ ਦਰਬਾਰ ਵਿੱਚੋਂ ਇੱਕ ਅਜਿਹਾ ਸੀ ਜਿਹੜਾ ਰੱਬ ਨੂੰ ਵੀ ਚੰਗਾ ਨਾ ਲੱਗਾ। ਦੂਜਾ ਉਹ ਸੀ ਜਿਹੜਾ ਜੀਵ ਰੱਬੀ ਬਖਸ਼ਿਸ਼ ਦਾ ਹੋਰ ਪਾਤਰ ਬਣ ਗਿਆ। ਫਰਕ ਸਿਰਫ ਇਤਨਾ ਸੀ ਕਿ ਇੱਕ ਦੀ ਬੋਲੀ ਵਿੱਚ ਮੈਂ ਪ੍ਰਧਾਨ ਸੀ, ਜਦ ਕਿ ਦੂਜੇ ਦੀ ਬੋਲੀ ਵਿੱਚ ਮੈਂ ਨਹੀਂ, ਹਾਂ ਦੀ ਪ੍ਰਧਾਨਤਾ ਸੀ। ਕਿਸੇ ਆਲਮ ਦੇ ਬੋਲ ਨੇ, ਕੰਨ ਕਹਿਆ ਕੁਲ ਆਲਮ ਹੋਇਆ, ਫੁਰਮਾਇਆ ਕੁਝ ਗਾਓ, ਆਪਣੀ ਆਪਣੀ ਬੋਲੀ ਅੰਦਰ ਦਿਲ ਦਾ ਹਾਲ ਸੁਣਾਓ। ਕੋਈ ਉੱਚੀ ਕੋਈ ਹੌਲੀ ਬੋਲੇ, ਇੱਕ ਬੱਕਰੇ ਮੈਂ ਕੀਤੀ, ਹੋਇਆ ਹੁਕਮ ਕਸਾਬਾਂ ਤਾਈਂ, ਇਸ ਮੈਂ ਤੇ ਛੁਰੀ ਟਿਕਾਓ। ਮੈਂ ਮੈਂ ਦਾ ਤੱਕ ਗਲਾ ਕਟੀਂਦਾ, ਇੱਕ ਨਿੱਕੜੀ ਜਿੰਦ ਭੋਲੀ, ਡਰ ਗਈ ਖੌਫ ਇਲਾਹੀ ਕੋਲੋਂ, ਮੈਂ ਨਾ ਮੈਂ ਨਾ ਬੋਲੀ। ਹੋਇਆ ਹੁਕਮ ਮੈਂ ਨਾ ਦੇ ਤਾਈਂ, ਬਾਦਸ਼ਾਹਾਂ ਹੱਥ ਖੋਲੋ, ਦਰਗਹਿ ਮਾਣ ਨਿਮਾਣਾ ਪਾਵੇ, ਸੰਤਾਂ ਇਹ ਗੱਲ ਖੋਲੀ। ਜਿਸ ਜੀਵ ਦੀ ਸਤਿਗੁਰੂ ਨੇ ਕਿਰਪਾ ਕਰਕੇ ਹਉਮੈ ਦੂਰ ਕਰ ਦਿੱਤੀ, ਉਹ ਤਾਂ ਸਗੋਂ ਅਦਬ ਨਾਲ ਜਿਊਣਾ ਸਿੱਖ ਜਾਂਦਾ। ਰੱਬੀ ਅਦਬ ਵਿੱਚ ਜ਼ਿੰਦਗੀ ਗੁਜ਼ਾਰਦਿਆਂ, ਭਾਵ ਰੱਬੀ ਹੁਕਮਾਂ ਦੀ ਰੌਸ਼ਨੀ ਵਿੱਚ ਜ਼ਿੰਦਗੀ ਬਸਰ ਕਰਨਾ, ਭਾਵ ਉਸ ਦੀ ਯਾਦ ਵਿੱਚ ਜਿਊਣਾ ਹੀ ਤਾਂ ਸਿਮਰਨ ਕਹਾਉਂਦਾ ਹੈ। ਹਰ ਸਿਮਰਨ ਮਹਿ ਆਪ ਨਿਰੰਕਾਰਾ, ਹਰ ਪਾਸੇ ਰੱਬੀ ਨੂਰ ਹੀ ਨਜ਼ਰ ਆਉਂਦਾ ਹੈ। ਐਸਾ ਪੁਰਖ ਸਾਰੇ ਸੰਸਾਰ ਨੂੰ ਹੀ ਆਪਣਾ ਪਰਿਵਾਰ ਸਮਝ ਕੇ ਰੱਬੀ ਦਰਬਾਰ ਵਿੱਚ ਉਸ ਦੇ ਸੁੱਖਾਂ ਲਈ ਅਰਦਾਸਾਂ ਕਰਦਾ ਹੈ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਖੁਦ ਗਰਜੀ ਖੁਦਾ ਪ੍ਰਸਤੀ ਬਣ ਜਾਂਦੀ ਹੈ। ਐਸੇ ਜੀਵ ਨੂੰ ਆਪਣੇ ਅੰਦਰ ਵੀ ਤੇ ਦੂਸਰਿਆਂ ਦੇ ਅੰਦਰ ਵੀ ਇੱਕ ਨਿਰੰਕਾਰ ਹੀ ਵਸਦਾ ਨਜ਼ਰ ਆਉਂਦਾ। ਵਿਤਕਰੇ ਦਾ ਜਨਮ ਹੀ ਦੂਜੇ ਭਾਵ ਤੋਂ ਪ੍ਰਗਟ ਹੁੰਦਾ। ਆਪਣੇ ਨਾਲ ਵਿਤਕਰਾ ਨਹੀਂ, ਬਲਕਿ ਪਿਆਰ ਹੁੰਦਾ। ਪਿਆਰ ਹੀ ਨਿਰਬਾਹ ਦਾ ਮੂਲ ਹੈ। ਮੂਲ ਕਦੇ ਦੂਰ ਨਹੀਂ, ਬਲਕਿ ਨੇੜੇ ਕਰਦਾ ਹੈ। ਜ਼ਿੰਦਗੀ ਫੁੱਲਾਂ ਵਾਂਗ ਬਸਰ ਕਰਨ ਵਾਸਤੇ ਵਿਆਹ ਵੇਲੇ ਹੀ ਸਾਹਿਬ ਜੀ ਇਹ ਸਮਝਾ ਦਿੰਦੇ ਹਨ ਕਿ ਭਾਈ, ਅੱਜ ਤੋਂ ਬਾਅਦ ਕਿਸੇ ਦੂਜੇ ਨਾਲ ਨਿਰਬਾਹ ਕਰਕੇ ਗ੍ਰਹਿਸਤੀ ਜੀਵਨ ਦੇ ਸਿਖਰ ਨੂੰ ਛੂਹਣਾ ਹੈ। ਇਹ ਸਿਖਰ ਹੈ। ਧਨ ਪਿਰ ਇਹ ਨਾ ਆਖੀਅਨ, ਬਹਿਨ ਇਕੱਠੇ ਹੋਏ। ਏਕ ਜੋਤ ਦੁਇ ਮੂਰਤੀ, ਧਨ ਪਿਰ ਕਹੀਐ ਸੋਏ। ਹੰਕਾਰ ਕੀ ਹੈ? ਜਿਹੜਾ ਧਨ ਪਿਰ ਦੇ ਪੀਡੀ ਤੋਂ ਪੀਡੀ ਗੰਢ ਵਾਲੇ ਰਿਸ਼ਤੇ ਵਿੱਚ ਵੀ ਦੀਵਾਰ ਖੜ੍ਹੀ ਕਰ ਦਿੰਦਾ ਹੈ। ਪਰ ਪੂਰਾ ਸਤਿਗੁਰੂ ਇਹ ਦੀਵਾਰ ਤੋੜ ਕੇ ਜੀਵ ਨੂੰ ਇੱਕ ਦੂਜੇ ਦੀ ਜਿੰਦ ਜਾਨ ਬਣਾ ਦਿੰਦੇ ਹਨ। ਅਜਿਹਾ ਗ੍ਰਹਿਸਤੀ ਸੰਸਾਰ ਲਈ ਮਿਸਾਲ ਬਣ ਜਾਂਦਾ। ਅੰਮ੍ਰਿਤ ਬਾਣੀ ਦੇ ਬਚਨ ਨੇ, ਧਨ ਪਿਰ ਕਾ ਇਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਧਨ ਕਹਿੰਦੇ ਨੇ ਜੀਵ ਰੂਪੀ ਇਸਤਰੀ ਨੂੰ, ਤੇ ਪਿਰ ਕਹਿੰਦੇ ਨੇ ਪਤੀ ਨੂੰ, ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ ਨੂੰ। ਜੀਵ ਰੂਪੀ ਇਸਤਰੀ ਤੇ ਪਤੀ ਪਰਮਾਤਮਾ ਵਾਹਿਗੁਰੂ ਜੀ, ਇਹਨਾਂ ਦੇ ਵਿੱਚ ਕੋਈ ਬਹੁਤੀ ਦੂਰੀ ਨਹੀਂ ਹੈ, ਇੱਕੋ ਹੀ ਥਾਂ ਦੇ ਉੱਤੇ ਵੱਸਦੇ ਨੇ।
ਬਸ ਇਹਨਾਂ ਦੇ ਵਿੱਚ ਇੱਕ ਕੰਧ ਹੈ, ਉਹ ਕੰਧ ਹੈ ਹਉਮੈ ਦੀ, ਕਰਾਰੀ, ਭਾਵ ਬਹੁਤ ਕਰੜੀ, ਬਹੁਤ ਮਜ਼ਬੂਤ ਕੰਧ ਹੈ ਉਹ ਹਉਮੈ ਦੀ। ਤਾਂ ਹੀ ਕਰਕੇ ਇਸ ਜੀਵ ਰੂਪੀ ਇਸਤਰੀ ਨੂੰ ਹਿਰਦੇ ਦੇ ਵਿੱਚ ਵਸਦੇ ਹੋਏ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨਜ਼ਰ ਨਹੀਂ ਆਉਂਦੇ, ਇਹਨੂੰ ਦੂਰ ਭਾਸਦੇ ਨੇ। ਤਾਂ ਹੀ ਕਰਕੇ ਇਹ ਧੰਨ ਜੀਵ ਰੂਪੀ ਇਸਤਰੀ, ਇਹ ਜੀਵ ਉਸ ਪਰਮਾਤਮਾ ਨੂੰ ਦੂਰ ਦੁਰੇਡੇ ਲੱਭਦਾ ਫਿਰਦਾ। ਸਤਿਗੁਰੂ ਸਮਝਾਉਂਦੇ, ਫਰੀਦਾ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੂੜੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਜੰਗਲਾਂ ਬਿਆਬਾਨਾਂ ਦੇ ਵਿੱਚ ਕੀ ਲੱਭਦਾ ਫਿਰਦਾ ਹੈ? ਉਹ ਪਰਮਾਤਮਾ ਜੀ ਤੇਰੇ ਅੰਦਰ ਹੀ ਵਸਦੇ ਨੇ। ਦਿਖਾਈ ਤੈਨੂੰ ਤਾਂ ਨਹੀਂ ਦਿੰਦੇ ਕਿਉਂਕਿ ਵਿੱਚ ਕੰਧ ਹੈ। ਜਿਵੇਂ ਕੰਧ ਦੇ ਪਰਲੇ ਪਾਸੇ ਕੀ ਆ, ਇਹਦੇ ਬਾਰੇ ਅਸੀਂ ਨਹੀਂ ਜਾਣਦੇ ਹੁੰਦੇ, ਪਰਦੇ ਦੇ ਦੂਸਰੇ ਪਾਸੇ ਕੀ ਹੋ ਰਿਹਾ। ਸਾਡੇ ਵਿੱਚ ਤੇ ਵਾਹਿਗੁਰੂ ਜੀ ਦੇ ਵਿੱਚ ਵੀ ਇੱਕ ਕੰਧ ਹੈ, ਉਹ ਕੰਧ ਹੈ ਹਉਮੈ ਦੀ, ਜਿਸ ਦਾ ਕਰਕੇ ਪਰਮਾਤਮਾ ਜੀ ਦੇ ਨਾਲ ਸਾਡਾ ਮਿਲਾਪ ਨਹੀਂ ਹੋ ਰਿਹਾ। ਪੂਰੇ ਗੁਰੂ ਜੀ ਕਿਰਪਾ ਕਰਕੇ ਇਸ ਹਉਮੈ ਦੀ ਭੀਤ, ਭੀਤ ਦਾ ਭਾਵ ਕੰਧ, ਇਸ ਹਉਮੈ ਦੀ ਕੰਧ ਨੂੰ ਪੂਰੇ ਗੁਰੂ ਜੀ ਕਿਰਪਾ ਕਰਕੇ ਤੋੜ ਦਿੰਦੇ ਨੇ। ਜਦੋਂ ਸਾਡੇ ਹਿਰਦੇ ਦੇ ਅੰਦਰ ਨਿਮਰਤਾ, ਮਿਠਾਸ, ਸੇਵਾ, ਸਿਮਰਨ, ਰੱਬ ਦੇ ਪਿਆਰਿਆਂ ਦੀ ਚਰਨ ਧੂੜ, ਜੋ ਅਸੀਂ ਸੋਹਲਾ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਅੰਤਰ ਜਾਮੀ ਪੁਰਖ ਬਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਜਦੋਂ ਅਸੀਂ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਹੋ ਜਾਂਦੇ ਹਾਂ ਤੇ ਫਿਰ ਵਾਹਿਗੁਰੂ ਵਿੱਚ ਸਮਾ ਜਾਂਦੇ ਹਾਂ। ਹਉਮੈ ਜਾਈ ਤਾਂ ਕੰਤ ਸਮਾਈ, ਧੰਨ ਪਿਰ ਕਾ ਇਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ, ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਅਜਿਹੇ ਪੁਰਖ ਦੀ ਜਿਸ ਦੀ ਹਉਮੈ ਭੀਤ ਗੁਰੂ ਜੀ ਨੇ ਤੋੜ ਦਿੱਤੀ ਹੋਵੇ, ਫਿਰ ਪਰਿਵਾਰ ਨਾਲ ਹੀ ਨਹੀਂ, ਸੰਸਾਰ ਨਾਲ ਹੀ ਨਹੀਂ, ਬਲਕਿ ਨਿਰੰਕਾਰ ਨਾਲ ਵੀ ਪ੍ਰੀਤ ਬਣ ਜਾਂਦੀ ਆ, ਕਿਉਂਕਿ ਉਸਨੇ ਵਿਆਹ ਤੇ ਨਿਰਵਾਹ ਦੇ ਗੁੱਝੇ ਭੇਦ ਨੂੰ ਸਮਝ ਲਿਆ। ਉਹ ਮਨੁੱਖ ਜ਼ਿੰਦਗੀ ਦੇ ਵਿੱਚ ਸਾਰਿਆਂ ਪੱਖਾਂ ਤੋਂ ਸੁਖੀ ਹੋ ਜਾਂਦਾ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਇਹ ਪਾਵਨ ਉਪਦੇਸ਼ ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਬਖਸ਼ਿਸ਼ ਕੀਤੇ ਹਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ।